ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ। ਕਿਸੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ। ਆਪਾਂ ਸਕੂਲ ਸ਼ਾਨਦਾਰ ਬਣਾਤੇ, ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ, ਆਮ ਆਦਮੀ ਕਲੀਨਿਕ ਖੁੱਲ ਗਏ।
ਤੁਸੀਂ ਦੇਖ ਰਹੇ ਹੋ Punjabi news today. ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਵਿਖੇ ਪੁੱਜਦੇ ਨੇ, ਜਿੱਥੇ ਲੋਕਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਚੰਡੀਗੜ੍ਹ ਤੋਂ ਮੋਗਾ ਦੇ ਤਰਫ ਜਾ ਰਹੇ ਸਨ, ਜਿੱਥੇ ਲੋਕਾਂ ਨੇ ਰਸਤੇ ਵਿੱਚ ਉਹਨਾਂ ਦੇ ਕਾਫਲੇ ਨੂੰ ਰੋਕਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਵਾਰ ਤੇਰਾਂ ਜ਼ੀਰੋ ਕਰ ਦਿਓ, ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਵੇਗੀ। ਜਿੱਥੇ ਕਿ ਸੈਂਟਰ ਦੀ ਗਵਰਨਮੈਂਟ ਦੇ ਉੱਤੇ ਤੰਜ ਕੱਸਦਿਆਂ ਮੁੱਖ ਮੰਤਰੀ ਨੇ ਕਿਹਾ ਹੈ, ਸੰਜੇ ਸਿੰਘ ਨੂੰ ਅੰਦਰ ਕਰ ਦਿੱਤਾ, ਮਨੀਸ਼ ਸਿਸੋਦੀਆ ਨੂੰ ਅੰਦਰ ਕਰ ਦਿੱਤਾ, ਕੇਜਰੀਵਾਲ ਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ, ਪਰ ਆਮ ਆਦਮੀ ਪਾਰਟੀ ਡਰਨ ਵਾਲੀ ਨਹੀਂ ਹੈ। ਇਹਨਾਂ ਦੇ ਸਖਤ ਰਵੱਈਏ ਦਾ ਅਸੀਂ ਪਰਦਾ ਫਾਸ਼ ਕਰਾਂਗੇ। ਅਸੀਂ ਲੋਕਾਂ ਦੇ ਸਮਰਥਨ ਦੇ ਨਾਲ ਚੱਲਣ ਵਾਲੇ ਹਾਂ, ਅਸੀਂ ਲੋਕਾਂ ਦੇ ਨਾਲ ਨਿਭਣ ਵਾਲੇ ਹਾਂ। ਜੇਕਰ ਸਾਡੇ ਨਾਲ ਇਹ ਗਲਤ ਕਰਨਗੇ ਤਾਂ ਲੋਕ ਇਹਨਾਂ ਨੂੰ ਇਹਨਾਂ ਦੇ ਨਾਲ ਵੀ ਗਲਤ ਕਰਕੇ ਵਿਖਾਉਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਹੈ, ਜਿੱਥੇ ਕਿਸਾਨਾਂ ਦੀ ਗੱਲ ਕੀਤੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦਿਨੇ ਬਿਜਲੀ ਦੇਣ ਦੀ ਪੂਰਜੋਰ ਸਿਫਾਰਿਸ਼ ਕੀਤੀ, ਕੋਸ਼ਿਸ਼ ਕੀਤੀ ਔਰ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਕੰਮ ਲਾਗੂ ਵੀ ਹੋਇਆ ਹੈ। ਆਖਰ ਕਿਸਾਨਾਂ ਨੂੰ ਰਾਤ ਨੂੰ ਦੋ ਵਜੇ ਬਿਜਲੀ ਕਿਉਂ, ਜਦ ਕਿ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਦਿਨੇ ਮਿਲਣੀ ਚਾਹੀਦੀ ਹੈ। ਦਫ਼ਤਰਾਂ ਦਾ ਕੰਮ ਜਿਹੜਾ ਹੈ ਦਿਨ ਵਿੱਚ ਹੁੰਦਾ ਹੈ ਤੇ ਕਿਸਾਨ ਰਾਤ ਨੂੰ ਕਿਉਂ ਜਿਹੜੇ ਨੇ ਉਹ ਸੜਕਾਂ ਤੇ ਜਾਣ, ਕਿਸਾਨ ਕਿਉਂ ਰਾਤ ਨੂੰ ਖੇਤਾਂ ਦੇ ਵਿੱਚ ਫਿਰਨ? ਆਖਰ ਅਸੀਂ ਇਸ ਚੀਜ਼ ਤੇ ਵੀ ਬਿਲਕੁਲ ਗੱਲ ਕਰ ਰਹੇ ਹਾਂ। ਕਿਸਾਨ ਜਿਹੜੇ ਨੇ ਉਹ ਸਾਡੇ ਆਪਣੇ ਨੇ। ਕਿਸਾਨਾਂ ਨੂੰ ਦਿਨ ਸਮੇਂ ਹੀ ਬਿਜਲੀ ਮੁਹੱਈਆ ਕਰਵਾ ਰਹੀ ਹੈ ਮਾਨ ਸਰਕਾਰ, ਤਾਂ ਜੋ ਉਹਨਾਂ ਨੂੰ ਰਾਤ ਦੇ ਸਮੇਂ ਨਾ ਜਾਗਣਾ ਪਵੇ। ਮੁੱਖ ਮੰਤਰੀ ਨੇ ਜਿੱਥੇ ਲੋਕਾਂ ਦਾ ਧੰਨਵਾਦ ਕੀਤਾ, ਉਹਨਾਂ ਦੇ ਕਾਫਲੇ ਦਾ ਰੋਕ ਕੇ ਲੋਕਾਂ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ ਤੇ ਨਾਲ ਹੀ ਮੁੱਖ ਮੰਤਰੀ ਨੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਵੀ ਦਿਵਾਇਆ ਹੈ। ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ।
ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਮੈਂ ਬਹੁਤ ਬਹੁਤ ਤੁਹਾਡਾ ਰਿਣੀ ਹਾਂ, ਧੰਨਵਾਦੀ ਹਾਂ। ਮੈਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਹੇ ਹਾਂ ਔਰ ਤੁਸੀਂ ਮੈਨੂੰ ਹਜੇ ਆਪਣਾ ਪ੍ਰੋਗਰਾਮ ਔਰ ਸਭ ਦਾ ਕੋਈ ਬਣਿਆ ਨਹੀਂ, ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ। ਸੋ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ, ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਨੂੰ ਚੱਕ ਕੇ ਅੰਦਰ ਕਰਤਾ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਕਰਤਾ, ਸੰਜੇ ਸਿੰਘ ਜੀ ਨੂੰ ਅੰਦਰ ਕਰਤਾ, ਚਲੋ ਜ਼ਮਾਨਤ ਹੋ ਗਈ। ਸੋ ਇਹ ਸੱਚ ਨੂੰ ਦੱਬ ਤਾਂ ਸਕਦੇ ਹੋ ਪਰ ਸੱਚ ਮਰਦਾ ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਸਾਨੂੰ ਵੀ ਹੱਕ ਹੈ ਵੋਟਾਂ ਮੰਗਣ ਦਾ, ਸਾਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ, ਉਹਨਾਂ ਨੂੰ ਵੀ ਹੱਕ ਹੈ। ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ, ਕੌਣ ਝੂਠਾ ਲੱਗਦਾ, ਕਿਉਂਕਿ ਲੋਕ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਧਰਮ ਦੇ ਨਾਂ ਤੇ, ਕਿਸੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ। ਆਪਾਂ ਸਕੂਲ ਸ਼ਾਨਦਾਰ ਬਣਾਤੇ, ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ, ਆਮ ਆਦਮੀ ਕਲੀਨਿਕ ਖੁੱਲ ਗਏ, ਬਿਜਲੀ ਫ੍ਰੀ ਹੋ ਗਈ, ਨੌਕਰੀਆਂ ਮਿਲ ਰਹੀਆਂ ਨੇ। ਨਾਲ ਜਿੱਥੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਆਹ ਕੰਮ ਲੋਕਾਂ ਦੇ ਫਾਇਦੇ ਦਾ, ਉਹ ਵੀ ਕਰਦੇ ਆ। ਪਰ ਮੈਂ ਕੋਈ ਵੀ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ, ਤੇ ਇਹੋ ਜਿਹੀ ਫਾਈਲ ਮੈਂ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ, ਜਿਹੜੇ ਪੁਰਾਣੇ ਲੁੱਟੇ। ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ। ਬਿਜਲੀ ਆਉਂਦੀ ਤਾਂ ਹੈ ਚੌਵੀ ਘੰਟੇ ਖੇਤਾਂ ਵਾਲੀ ਵੀ, ਪਰ ਮੈਂ ਕਿਹਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲਦੇ ਨੇ, ਇਹ ਕਿਸਾਨੀ ਵਾਲਾ ਦਫ਼ਤਰ ਜਿਹੜਾ ਇਹ ਰਾਤ ਨੂੰ ਕਿਉਂ ਖੁੱਲਦਾ ਹੈ? ਰਾਤ ਦੇ ਡੇਢ ਵਜੇ ਬਿਜਲੀ ਆਊਗੀ, ਨਾ ਪਹਿਲਾਂ ਸੌਂ ਸਕਦਾ ਹੈ ਜ਼ਿਮੀਦਾਰ, ਨਾ ਬਾਅਦ 'ਚ ਸੌਂ ਸਕਦਾ। ਅਸੀਂ ਕਿਹਾ ਵੀ ਦਿਨੇ ਬਿਜਲੀ ਦਿਓ। ਮੈਨੂੰ ਬਹੁਤ ਸਾਰੇ ਕਿਸਾਨ ਮਿਲੇ, ਕਹਿੰਦੇ ਜੀ ਨਜ਼ਾਰਾ ਆ ਗਿਆ, ਕਣਕ ਸਾਰੀ ਪਲ ਗਈ, ਹੁਣ ਤਾਂ ਵੱਢਣ ਵਾਢੀਆਂ ਦੇ ਨੇੜੇ ਆ, ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ, ਦਿਨੇ ਅਸੀਂ ਆਪਣੀ ਕਣਕ ਜਿਹੜੀ ਹੈ ਬਿਜਲੀ ਤਾਂ ਇੰਨੀ ਆਈ ਹੈ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਦਾਂ ਹੀ ਰਵਾਂਗੇ। ਸੀ ਵਾਈ ਐਸ ਐਸ ਵਾਲੇ ਮੁੰਡੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਯੂਥ ਹੈ, ਇਹਨਾਂ ਨੂੰ ਉਮੀਦ ਹੈ, ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਕਹੂਗਾ ਤੇ ਇੱਥੇ ਹੀ ਕਰਨਾ। ਆਪਾਂ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ, ਆਪਾਂ ਇੱਥੇ ਆਪਦਾ ਘਰ ਹੀ ਠੀਕ ਕਰਾਂਗੇ। ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਹੈ ਇਹ ਸਾਡੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ, ਇੱਥੇ ਹੀ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ। ਪਰ ਉਹ ਮੈਂ ਇਕੱਲਾ ਨਹੀਂ ਕਰ ਸਕਦਾ, ਉਹਦੇ ਵਾਸਤੇ ਤੁਹਾਨੂੰ ਮੇਰਾ ਜਿਵੇਂ ਤੁਸੀਂ ਸਾਥ ਦੇ ਰਹੇ ਹੋ ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ। ਆ ਤੇਰਾਂ ਜ਼ੀਰੋ ਕਰ ਦਿਓ, ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਜਿਹੜੇ ਥੋੜਾ ਥੋੜਾ ਬਹੁਤ ਸਹਿਕਦੇ ਜਿਹੇ ਨੇ, ਇਹਨਾਂ ਨੂੰ ਦੱਸ ਦਿਓ ਜਿਹੜੇ ਜ਼ਹਿਰ ਜੀ ਕੋਲ ਜਾਂਦੇ ਨੇ।